ਹਾਂਜੀ ਸਾਥੀਓ, ਅਸੀਂ ਰਾਣੀਆਂ ਸ਼ਹਿਰ ਦੇ ਵਿੱਚ ਪਹੁੰਚੇ। ਜਿਵੇਂ ਕਿ ਅਸੀਂ ਬਹੁਤ ਵਾਰੀ ਮਜ਼ਦੂਰਾਂ ਦੇ ਮੁੱਦੇ ਲੈ ਕੇ ਆਏ ਹਾਂ, ਅੱਜ ਵੀ ਅਸੀਂ ਕਾਫੀ ਦੇਖ ਸਕਦੇ ਹੋ ਸਾਡੇ ਪਿੱਛੇ ਮਜ਼ਦੂਰ ਮੁਹੱਲੇ ਆ। ਅਸੀਂ ਅੱਜ ਫਿਰ ਇੱਕ ਵਾਰੀ ਵਿਖਾ ਦਈਏ, ਜਿੱਥੇ ਵੀ ਕਿਤੇ ਪੂਰੇ ਭਾਰਤ ਦੇ ਵਿੱਚ ਕਿਤੇ ਵੀ ਚੱਲ ਜਾਓ, ਪਹਿਲੀ ਗੱਲ ਤਾਂ ਇਹ ਆ ਕਿ ਮਜ਼ਦੂਰਾਂ ਦੇ ਜਿਹੜੇ ਮੁਹੱਲੇ ਹੁੰਦੇ ਉਹਨਾਂ ਦੀਆਂ ਗਲੀਆਂ ਬਹੁਤ ਛੋਟੀਆਂ ਹੁੰਦੀਆਂ। ਜੇ ਛੋਟੀਆਂ ਗਲੀਆਂ ਤੇ ਉਹਦੇ ਵਿੱਚ ਵੀ ਬਹੁਤ ਵਾਰੀ ਗੰਦਗੀ ਹੁੰਦੀ ਆ। ਇਹ ਸੜਕ ਤੁਸੀਂ ਦੇਖ ਸਕਦੇ ਹੋ, ਇਹ ਸੜਕ ਦਾ ਕੋਈ ਨਹੀਂ ਪਤਾ ਨਹੀਂ ਇੱਥੇ ਮਜ਼ਦੂਰਾਂ ਦੇ ਮੁਹੱਲਿਆਂ ਦੇ ਵਿੱਚ ਆ ਕੇ ਸਰਕਾਰ ਦੇ ਬਜਟ ਖਤਮ ਹੋ ਜਾਂਦੇ ਆ ਜਾਂ ਫਿਰ ਲੋਕ ਖਾ ਜਾਂਦੇ ਆ। ਮਜ਼ਦੂਰਾਂ ਦੀਆਂ ਬਹੁਤ ਜ਼ਿਆਦੀਆਂ ਕਮੀਆਂ। ਅਸੀਂ ਵੀ ਮਜ਼ਦੂਰਾਂ ਨੂੰ ਕਹਿ ਦਈਏ ਕਿ ਬੋਲਿਆ ਕਰੋ। ਅਸੀਂ ਵੀ ਕਈ ਵਾਰੀ ਮਜ਼ਦੂਰਾਂ ਤੋਂ ਜਦੋਂ ਕੁਝ ਪੁੱਛਦੇ, ਉਹਨਾਂ ਦੀਆਂ ਸਮੱਸਿਆਵਾਂ ਆਫ ਕੈਮਰੇ 'ਚ ਬਹੁਤ ਵਾਰੀ ਦੱਸ ਦੱਸ ਦਿੰਦੇ ਆ, ਕਿਉਂਕਿ ਮਜ਼ਦੂਰ ਸੋਸ਼ਲ ਮੀਡੀਆ ਤੋਂ ਬਹੁਤ ਜ਼ਿਆਦਾ ਦੂਰ ਆ। ਵੱਡੇ ਧਨਾੜ ਲੋਕ ਉਹਨਾਂ ਨੂੰ ਸ਼ਿਕਾਰ ਕਰਨੇ ਆਉਂਦੇ ਆ, ਉਹ ਆਪਣੇ ਆਪਣੇ ਪੇਜਾਂ ਤੇ ਪਾ ਦਿੰਦੇ ਆ ਜਾਂ ਕਿਸੇ ਵੀ ਚੈਨਲ ਰਾਹੀਂ ਉਹ ਕਰ ਲੈਂਦੇ ਸਾਰਾ ਕੁਝ, ਪਰ ਮਜ਼ਦੂਰ ਕਦੀ ਵੀ ਕੈਮਰੇ ਤੇ ਅੱਗੇ ਆ ਕੇ ਬੋਲਦਾ ਨਹੀਂ ਆ। ਅਸੀਂ ਮਜ਼ਦੂਰਾਂ ਨਾਲ ਬਹੁਤ ਵਾਰੀ ਕੋਸ਼ਿਸ਼ ਕਰਦੇ, ਮਜ਼ਦੂਰ ਆਪਣੀਆਂ ਸਮੱਸਿਆਵਾਂ ਨਹੀਂ ਦੱਸਦੇ ਆ, ਜਦੋਂ ਕਿ ਉਹ ਨਰਕ ਵਿੱਚ ਜੀ ਰਹੇ ਆ। ਇਹ ਤੁਸੀਂ ਦੇਖ ਰਹੇ ਹੋ ਕਿ ਸਭ ਤੋਂ ਗੰਦੀ ਸੜਕ ਆ ਇਹ। ਕੋਈ ਬੱਚੇ ਵੀ ਮੇਰੇ ਖਿਆਲ 'ਚ ਇਸ ਗਲੀ ਦੇ ਸਕੂਲ 'ਚ ਜਾਂਦੇ ਵੀ ਹੋਣਗੇ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਲਗਭਗ ਅੱਠ ਸੌ ਮੀਟਰ ਦੀ ਗਲੀ ਆ, ਸਾਰੀ ਦਾ ਇਹੀ ਹਾਲ ਆ। ਬਾਕੀ ਇਹ ਮਜ਼ਦੂਰ ਵੀ ਸਾਡੇ ਨਾਲ ਖੜਿਆ, ਇਹਨੂੰ ਵੀ ਪੁੱਛਦੇ ਆ। ਵੀਰ ਜੀ, ਇਹ ਜੋ ਗਲੀ ਆ, ਤੁਸੀਂ ਕਦੀ ਮੰਗ ਨਹੀਂ ਠਾਈ?
ਮੰਗ ਉਠਾਈ ਸੀ ਜੀ। ਜੇ ਐਮਸੀ ਕੋਲ ਜਾਂਦੇ ਤੇ ਐਮਸੀ ਕਹਿੰਦਾ ਜੀ ਚੇਅਰਮੈਨ ਕੋਲ ਜਾਓ ਜੀ। ਜੇ ਚੇਅਰਮੈਨ ਕੋਲ ਜਾਂਦੇ ਤੇ ਉਹ ਕਹਿੰਦਾ ਜੀ ਉਹਨਾਂ ਨੂੰ ਪਤਾ ਜੀ, ਠੇਕੇਦਾਰ ਨੂੰ ਪਤਾ ਜੀ। ਇਹ ਸਾਰੇ ਇੱਕ ਦੂਜੇ ਆਪਦੇ ਘਪਲਾ ਕਰ ਰੱਖਿਆ, ਸਾਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ।
ਵੀਰ ਜੀ- ਵੀਰ ਜੀ, ਜਿਵੇਂ ਤੁਸੀਂ ਕਿਹਾ ਸੀ ਕਿ ਇਹ 'ਚ ਲੋਕ ਟਾਇਲ ਲੱਗੀ ਸੀ ਪਹਿਲੋਂ, ਬਾਅਦ 'ਚ ਪੱਟ ਕੇ ਲੈ ਗਏ, ਕੀ ਇਹ ਸੱਚ ਆ?
ਸੱਚ ਹੈ ਜੀ, ਹੁਣੇ ਇੱਕ ਮਹੀਨਾ ਹੀ ਹੋਇਆ ਪੱਟੀ ਨੂੰ, ਟਾ- ਟਾਇਲ ਪੱਟ ਕੇ ਲੈ ਕੇ ਨਾਲ ਦੇ ਨਾਲ ਹੀ ਟਰਾਲੀ ਲੈ ਪੱਟਦੇ ਸੀ, ਟਰਾਲੀ ਲੈ ਜਾਂਦੇ ਸੀ।
ਕੀ ਕਾਰਨ ਸੀ ਪੱਟਣ ਦਾ?
ਪਤਾ ਨਹੀਂ ਜੀ, ਇਹਨਾਂ ਨੂੰ ਹੀ ਪਤਾ ਹੈ।
ਤੁਹਾਨੂੰ ਕੋਈ ਇਸ ਤੇ ਦੱਸਿਆ ਹੀ?
ਸੜਕ ਦੁਬਾਰੇ ਬਣਾਣੀ ਹੈ।
ਅੱਛਾ।
ਸੜਕ ਨੇ ਦੁਬਾਰੇ ਬਣੀ, ਬੜੇ ਸਾਲਾਂ ਦੀ ਤਿਆਰ ਹੈ।
ਦੁਬਾਰਾ ਤੇ ਉਦੋਂ ਬਣਾਈ ਜਾਂਦੀ ਜੇ ਪਹਿਲੀ 'ਚ ਕੋਈ ਕਮੀ ਹੋਵੇ।
ਨਹੀਂ, ਪਹਿਲੀ ਤਾਂ ਐਵੇਂ ਸੀ ਨਾ, ਪਾਈ ਸੀ ਆਪਣੇ ਆਪ ਸਾਫ ਪੈਪ ਪਾ- ਪੈਪ ਪਾਈ ਦੂਜੀ ਆਪਣੀ ਪਾਣੀ ਵਾਲੀ।
ਕਮੀ ਸੀ ਕੋਈ ਇੱਥੇ? ਸੀਵਰੇਜ। ਅੱਛਾ ਅੱਛਾ।
ਤੇ ਉਹ ਸਾਰੇ ਮਤਲਬ ਕਿਵੇਂ ਟੂਟੀਆਂ ਲਾਈਆਂ, ਸਾਰੀ ਸੜਕ ਪੱਟੀ ਗਈ ਸੀ।
ਮਤਲਬ ਸ- ਘਰ ਦਾ ਜਿਹੜਾ ਪਾਣੀ ਆਉਂਦਾ ਟੂਟੀ ਵਾਲਾ, ਉਹ ਪਾਈਪ ਪਾਈ ਸੀ?
ਹਾਂ, ਪਾਈ ਸੀ।
ਤੇ ਉਹ ਇੱਟਾਂ ਕਿੱਧਰ ਗਈਆਂ?
ਉਹ ਇੱਟਾਂ ਮਤਲਬ ਕੋਈ ਲਾ ਚ ਕਿਸੇ ਨੇ ਵਿੱਚ ਪਾਤੀ, ਵਿੱਚ ਕੋਈ ਪੂਰੀ ਹੈਗੇ ਖਾਲੀ ਚ, ਕੋਈ ਵਿੱਚ ਪੂਰੀ ਹੈਗੇ ਖਾਲੀ ਚ ਕੋਈ ਨਹੀਂ ਪੱਟ ਕੇ ਹੁਣ ਲੈ ਗਏ।
ਕਿਵੇਂ?
ਠੇਕੇਦਾਰ ਨੇ ਇੱਟਾਂ ਵੇਚ ਦਿੱਤੀਆਂ ਲਿਜਾ ਤੇ।
ਅੱਛਾ।
ਹਾਂ, ਟਰਾਲੀਆਂ ਚੋਂ ਮੈਂ ਲੈ ਗਏ ਨੇ, ਸਾਨੂੰ ਨਹੀਂ ਪਤਾ ਵੀ ਕਿੱਥੇ ਲੈ ਗਏ ਨੇ, ਕਿੱਥੇ ਨਹੀਂ ਲੈ ਗਏ, ਟਰਾਲੀ ਚ ਭਰ ਕੇ।
ਅੱਛਾ।
ਹਾਂ, ਇੱਕ ਇੱਟ ਨਹੀਂ ਛੱਡੀ ਨੇ ਸਾਡੇ।
ਹਾਂਜੀ।
ਵਿਕਦੀਆਂ ਰਹੀਆਂ ਨੇ ਇੱਟਾਂ ਸਾਰੀ, ਸੱਜੀ ਚੱਕ ਚੱਕ ਤੇ ਲੈ, ਜਿਵੇਂ ਪੱਟਦੇ ਸੀ ਸੱਜੀ ਚੱਕ ਤੇ ਲੈ ਜਾਂਦੇ ਸੀ।
ਸਾਨੂੰ ਇਹ ਨਹੀਂ ਪਤਾ ਵੀ ਐਮਸੀਆਂ ਨੇ ਵੇਚੀਆਂ ਨੇ ਕਿ ਉਹਨਾਂ ਨੇ ਆਪਣੇ ਜਿਹੜੇ ਪ- ਠੇਕੇਦਾਰਾਂ ਨੇ ਵੇਚੀਆਂ ਨੇ, ਤੇ ਸੱਜੀ ਪੱਟ ਕੇ ਲੈ ਜਾ, ਸੱਜੀਆਂ ਵੇਚ ਦਿੰਦੇ।
ਮਤਲਬ ਤੁਹਾਡੀ ਨਜ਼ਰ 'ਚ ਇੱਥੋਂ ਇੱਟਾਂ ਲੈ ਗਏ ਆ?
ਹਾਂ, ਇੱਥੋਂ ਇੱਟਾਂ ਲੈ ਗਏ, ਸਾਡੇ ਸਾਹਮਣੇ ਲੈ ਕੇ ਜਾਂਦੇ ਰਹੇ।
ਨਹੀਂ, ਤੁਹਾਨੂੰ ਕੀ ਕਿਹਾ ਗਿਆ ਐਮਸੀ ਵੱਲੋਂ ਜਾਂ ਠੇਕੇ?
ਅਸੀਂ ਵੀ
ਦੇ ਵਿੱਚ ਬਣ ਜਾਵੇਗੀ ਸੜਕ, ਬਣ ਜਾਵੇਗੀ। ਮਹੀਨਾ ਹੋ ਗਿਆ, ਅਜੇ ਤਾਈਂ ਤਾਂ ਕੋਈ ਬਣੀ ਨਹੀਂ ਸੜਕ।
ਅੱਛਾ, ਜਦੋਂ ਕੋਈ ਲੀਡ ਅੱਛਾ ਜੀ।
ਨਾ ਇੱਥੇ ਆਇਆ ਐਮਸੀ। ਨਾ ਕੋਈ ਐਮਸੀ ਸੁਣਾਈ ਕਰਦਾ ਹੈ ਤੇ ਨਾ ਕੋਈ ਉਧਰ ਜਾਓ ਇਧਰ। ਇਹ ਐਮਸੀ ਆਂਦਾ ਅੱਠ ਵਾਰਡ ਵਾਲਾ, ਅੱਠ ਸੱਤ ਵਾਰਡ ਜਾਓ, ਜੇ ਸੱਤ ਵਾਰਡ ਵਾਲਾ ਆਂਦਾ ਅੱਠ ਵਾਰਡ 'ਚ ਜਾਓ, ਬਸ ਆ ਹੈ ਜੀ।
ਦੋ ਦੋ ਐਮਸੀ ਇਸ ਗਲੀ ਵਿੱਚ ਹੈਗੇ ਨੇ ਤੇ ਦੋਨੇ ਨਹੀਂ ਸਿਰ ਚੱਕਦੇ।
ਹਾਂ।
ਪੱਟ ਕੇ ਦੁਬਾਰੇ ਬਣਨੀ ਸੀ ਸੜਕ, ਕਈ ਦਿਨਾਂ ਦੀ ਆਈ, ਪਹਿਲਾਂ ਦੀ ਆਈ ਹੋਈ ਹੈ।
ਅੱਛਾ।
ਤੇ ਪੱਟ ਕੇ ਦੁਬਾਰੇ ਬਣਨੀ ਸੀ, ਉਹ ਤੋਂ ਨਹੀਂ ਬਣੀ, ਹੋਰ ਗਲੀਆਂ ਬਣ ਗਿਆ, ਇਹ ਛੱਡਤੀ ਹੈ। ਹੁਣ ਦੁਬਾਰੇ ਪੱਟ ਕੇ ਲੈ ਗਏ, ਹੁਣ ਕਹਿੰਦੇ ਬਣਾਣੇ ਹੈ।
ਕਿਤੇ ਐਵੇਂ ਤਾਂ ਨਹੀਂ ਕਿ ਇਹ ਗਲੀ ਵਾਲੇ ਕਿਸੇ ਹੋਰ ਪਾਰਟੀ ਦੇ ਹੋਣ ਜਾਂ ਐਮਸੀ ਜਾਂ ਠੇਕੇਦਾਰ ਕਿਸੇ ਹੋਰ ਪਾਰਟੀ ਦਾ ਹੋਵੇ?
ਨਹੀਂ, ਕਈ ਵਾਰੀ ਅਸੀਂ ਇਹ ਮਸਲੇ ਵੇਖੇ ਮਜ਼ਦੂਰਾਂ ਦੇ ਵਿੱਚ, ਜਦੋਂ ਆਮ ਪਿੰਡ ਇੱਥੇ ਦੇ ਸ਼ਹਿਰ 'ਚ ਐਮਸੀ ਬਣਦੇ, ਪਿੰਡਾਂ 'ਚ ਜਦੋਂ ਸਰਪੰਚ ਕਿਸੇ ਹੋਰ ਪਾਰਟੀ ਦਾ ਹੋਵੇ, ਉਹ ਗਲੀ ਵਾਲੇ ਕਿਸੇ ਹੋਰ ਪਾਰਟੀ ਦਾ, ਐਵੇਂ ਵੀ ਸੜਕਾਂ ਰੁਕ ਜਾਂਦੀ ਹੈ ਕਿਤੇ, ਐਵੇਂ ਤਾਂ ਨਹੀਂ?
ਪਾਰਟੀ ਦਾ ਪਾਰਟੀ ਪਾਰਟੀ ਪੁਲਟੀ ਵਾਲਾ ਕਿਤੇ ਕਿ ਤੇਰੀ ਬੈਸੀ ਹੈ ਗਲੀ ਨੂੰ ਬਹਿੰਦਾ ਨਹੀਂ ਛੇਤੀ।
ਅੱਛਾ ਅੱਛਾ, ਪਾਰਟੀ ਦਾ ਕੋਈ ਚੱਕਰ ਨਹੀਂ।
ਪਾਰਟੀ ਪੁਲਟੀ ਦਾ ਕੋਈ ਚੱਕਰ ਨਹੀਂ ਨਾ ਇੱਥੇ ਕੋਈ, ਮਤਲਬ ਪੂਰੀ ਜਾ ਕੇ ਪੂਰਾ ਪਤਾ ਕੋਈ ਕਿਸੇ ਨੂੰ ਕਿਵੇਂ ਕੰਮ ਕਰਾਣਾ ਹੈ।
ਨਹੀਂ, ਜਦੋਂ ਤੁਸੀਂ ਇੱਥੇ ਹੋਏ ਜੋ ਐਮਸੀ ਤੋਂ ਉੱਪਰ ਬਹੁਤ ਹੋਰ ਵੀ ਤਰੀਕੇ ਬਹੁਤ ਹੈ ਸੜਕਾਂ ਬਣਾਉਣ ਦੇ, ਕਦੀ ਵੱਡੇ ਲੀਡਰ ਕੋਲ ਜਾਂ ਜਦੋਂ ਕੋਈ ਤੁਹਾਡੇ ਕੋਲ ਕੋਈ ਲੀਡਰ ਚੱਲ ਕੇ ਆਉਂਦਾ, ਤੁਸੀਂ ਕਦੀ ਕੋਈ ਮੰਗ ਰੱਖੀ?
ਆਪਣੇ ਲੀਡਰ ਚੱਲ ਕੇ ਆਂਦਾ, ਕਿਵੇਂ ਆਂਦਾ, ਕਿਸੇ ਕੋਲ ਆਂਦਾ ਹੈ, ਉਹੀ ਮੰਗ ਕਰਦੇ ਨੇ, ਆਪਾਂ ਤਾਂ ਨਾਲ ਖੜ ਜਾਈਦਾ ਜਾ ਕੇ ਬਰਾਬਰ।
ਨਹੀਂ, ਤੁਹਾਨੂੰ ਅੱਜ ਇਹ ਪਛਤਾਵਾ ਨਹੀਂ ਹੁੰਦਾ ਕਿ ਅਸੀਂ ਉਦੋਂ ਬੋਲੇ ਹੁੰਦੇ, ਜਿਹੜਾ ਅੱਜ ਅਸੀਂ ਕਈ ਸਾਲ ਹਜ਼ਾਰਾਂ ਸਾਲ ਤੋਂ ਮਜ਼ਦੂਰਾਂ ਨਾਲ ਸ਼ੋਸ਼ਣ ਹੁੰਦਾ, ਇਹ ਅਸੀਂ ਹੁਣ ਕੈਮਰੇ ਦੇ ਅੱਗੇ ਕਹਿ ਰਹੇ, ਤੁਹਾਨੂੰ ਅੱਜ ਪਛਤਾਵਾ ਨਹੀਂ ਹੁੰਦਾ ਜੇ ਉਸ ਟਾਈਮ ਅਸੀਂ ਲੀਡਰਾਂ ਨਾਲ ਆਪ ਡਾਇਰੈਕਟ ਗੱਲ ਕੀਤੀ ਹੁੰਦੀ ਤੇ ਸਾਡੇ ਅੱਜ ਜ਼ਿੰਦਗੀ ਕੁਝ ਹੋਰ ਹੋਣੀ ਸੀ?
ਮਤਲਬ ਆਪਾਂ ਨੂੰ ਇਹ ਪਤਾ ਥੋੜੀ ਸੀ ਇਹਨਾਂ ਸੜਕ ਨਾਲ ਦੇ ਨਾਲ ਬਣਾ ਦੇਣੀ ਹੈ, ਪੱਟ ਕੇ ਲੈ ਕੇ ਪ- ਇਹ ਕਹਿੰਦੇ ਨਾਲ ਦੇ ਨਾਲ ਬਣਾ ਦਾਂਗੇ।
ਐਵੇਂ ਹੈ ਜੀ, ਜਿਵੇਂ ਹੁਣ ਵੋਟਾਂ ਆ ਗਈਆਂ ਨਾ, ਵੋਟਾਂ ਤਾਂ ਸਭ ਅੱਗੇ ਹੋਣਗੇ, ਠੀਕ ਹੈ, ਤੇ ਜਦੋਂ ਵੋਟਾਂ ਪੈ ਗਈਆਂ ਉਹ ਤੋਂ ਬਾਅਦ ਜਿਹੜੇ ਆ ਕਹਿੰਦੇ ਨਾ ਵੀ ਕੋਈ ਵੀ ਮਤਲਬ ਲੈਣਾ ਤੇ ਲੈ ਲਏਗਾ, ਮੁੜ ਕੇ ਉਹਦੇ ਕੰਮ ਨਹੀਂ ਆਉਂਦਾ। ਉਹਨਾਂ ਦੇ ਅੱਜ ਘਰੇ ਵੀ ਚੱਲ ਜਾਓ ਨਾ ਤਾਂ ਉਹਨਾਂ ਦੇ ਘਰ ਪਰਿਵਾਰ ਦੇ ਪਤਾ ਕੀ ਕਹਿਣਗੇ ਵੀ ਹਾਂ ਸਾਡਾ ਜਿਹੜਾ ਹੈਗਾ ਇਹ ਬੰਦਾ ਘਰੇ ਹੀ ਨਹੀਂਗਾ। ਠੀਕ ਹੈ ਜੀ।
ਖਰੇ ਉਹ ਤਾਂ ਫਿਰ ਹੈ ਹੀ ਪਤਾ ਹੀ ਸਾਨੂੰ।
ਰਹੀ ਕਹਾਣੀ ਆ ਜਿਹੜੀ ਸੜਕ ਬਣਨੀ ਸੀਗੀ, ਪੱਟ ਕੇ ਵੀ ਲੈ ਗਿਆ ਇੱਟਾਂ, ਪਰ ਬਣਾਈ ਨਹੀਂ ਗੀ ਉਹਨਾਂ ਨੇ, ਠੀਕ ਹੈ। ਉਹਨਾਂ ਸਿਰਫ ਇੰਨਾ ਕਿ ਤਿੰਨ ਦਿਨ ਦਾ ਦਾਂਗੇ ਵੀ ਮਹੀਨੇ ਦੇ ਵਿੱਚ ਵਿੱਚ ਬਣ ਜੇਗੀ। ਮਹੀਨੇ ਤੋਂ ਉੱਤੇ ਦੱਸੋ ਜੀ, ਹੁਣ ਟਾਈਮ ਵੀ ਉੱਤੇ ਹੋ ਗਿਆ, ਬਾਕੀ ਆ ਸੜਕ ਦਾ ਹਾਲ ਦੇਖੋ, ਠੀਕ ਹੈ।
ਨਹੀਂ, ਸੜਕਾਂ ਤਾਂ ਦਸਾਂ ਦਿਨਾਂ ਦੇ ਵਿੱਚ ਬਣ ਗਈ।
ਪਰ ਜਿਹੜੀ ਵੀ ਕਹਾਣੀ ਐਮਸੀ ਕੋਲ ਚੱਲ ਜਾਓ, ਚੇਅਰਮੈਨ ਕੋਲ ਚੱਲ ਜਾਓ, ਠੀਕ ਹੈ, ਤੇ ਆਪਣੇ ਨਰਗਪਾਲ ਚਲੇ ਜਾਓ, ਕਿਤੇ ਵੀ ਚਲੋ ਜਾਓ, ਸਾਡੀ ਕੋਈ ਸੁਣਾਈ ਨਹੀਂ ਕੀ, ਠੀਕ ਹੈ ਜੀ। ਰਹੀ ਕਹਾਣੀ ਇਹ ਵੀ ਅਸੀਂ ਆ ਜਾਂਦੇ ਇਹ ਗੱਲ ਤੇ ਵੀ ਹਾਂ ਅਸੀਂ ਉਹਨੂੰ ਕਹਿ ਦਈਏ, ਇਹਨੂੰ ਕਹਿ ਦਈਏ, ਪਰ ਸਾਡੇ ਤੋਂ ਸਾਰੇ ਉਹ ਟੱਪ ਗਿਆ ਸੀ ਪਾਣੀ, ਹੁਣ ਤੁਹਾਡੇ ਕੋਲ ਅਸੀਂ ਕੀਤੀ ਹੈ ਫਰਿਆਦ, ਤੁਹਾਡੇ ਕੋਲ ਹੈ, ਸਾਡੀ ਸੁਣਵਾਈ ਕਰਵਾਓ।
ਇਹ ਤੁਸੀਂ ਹੁਣ ਵਿਧਾਨ ਸਭਾ ਇਲੈਕਸ਼ਨ ਦੀ ਤਿਆਰੀ ਹੈ, ਜਦੋਂ ਲੀਡਰ ਆਉਣਗੇ ਤੁਸੀਂ ਮੰਗ ਰੱਖੋਗੇ? ਤੁਹਾਨੂੰ ਲੱਗਦਾ ਕਿ ਹੁਣ ਅਸੀਂ ਮੰਗਾਂ ਰੱਖਣਗੇ ਜੇ?
ਲੀਡਰ ਜੀ ਆਉਣਗੇ ਨਾ ਜੀ, ਠੀਕ ਹੈ, ਤੇ ਇੱਕ ਤਰਫਾ ਤੁਹਾਨੂੰ ਵੀ ਬੁਲਾਇਆ ਜਾਏਗਾ, ਠੀਕ ਹੈ, ਉਸ ਟਾਈਮ ਤੁਹਾਨੂੰ ਵੀ ਬੁਲਾਇਆ ਜਾਏਗਾ। ਤੁਸੀਂ ਅੱਜ ਵੋਟਾਂ ਲੈਣ ਆਏ ਜੇ, ਠੀਕ ਹੈ, ਤੇ ਵੋਟਾਂ ਲੈਣ ਦੇ ਵਿੱਚ ਤੁਸੀਂ ਆ ਗਏ, ਤੇ ਪਹਿਲਾਂ ਕਿੱਥੇ ਸੀ? ਇਹ ਤੁਹਾਨੂੰ ਵੀ ਬੁਲਾਇਆ।
ਠੀਕ। ਹਾਂਜੀ ਸਾਥੀਓ, ਇਹ ਮਜ਼ਦੂਰਾਂ ਦਾ ਦਰਦ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਕਈ ਵਾਰੀ ਅਸੀਂ ਦਿਖਾਇਆ, ਕਿਉਂਕਿ ਮਜ਼ਦੂਰ ਨੂੰ ਹਰਿਆਣੇ ਵਿੱਚ ਜਿਹੜੀ ਫੈਮਿਲੀ ਆਈਡੀ ਆ, ਪੰਜ ਕਿਲੋ ਰਾਸ਼ਨ ਤੇ ਹੀ ਡਿਪੈਂਡ ਰੱਖਿਆ ਜਾਂਦਾ। ਮਜ਼ਦੂਰ ਵੀ ਬਹੁਤ ਆ ਜਿਹੜੇ ਅਜੇ ਤੱਕ ਜਾਗਰੂਕ ਨਹੀਂ ਗਏ। ਅਸੀਂ ਮਜ਼ਦੂਰਾਂ ਨੂੰ ਵੀ ਅਪੀਲ ਕਰਦੇ ਕਿ ਪੰਜ ਕਿਲੋ ਕਣਕ ਤੇ ਨਾ ਰਿਹਾ ਕਰੋ ਕਿ ਸਾਡੇ ਡਿਪੂ ਦੀ ਕਣਕ ਬੰਦ ਹੋ ਗਈ, ਹੋਰ ਬਹੁਤ ਮੰਗਾਂ ਵਾ, ਇਹਨਾਂ 'ਚ ਨਾ ਉਲਝੇ ਰਿਹਾ ਕਰੋ, ਤੁਸੀਂ ਸਿਆਣੇ ਬਣੋ। ਅਸੀਂ ਹਰ ਵਾਰ ਦੀ ਤਰ੍ਹਾਂ ਫੇਰ ਇੱਕ ਵਾਰੀ ਕਹਿੰਦੇ ਕਿ ਪੜ੍ਹਨ ਦੀ ਵੀ ਕੋਸ਼ਿਸ਼ ਕਰਿਆ ਕਰੋ, ਭਾਵੇਂ ਥੋੜਾ ਟਾਈਮ, ਜਿਨ੍ਹਾਂ ਨੂੰ ਅੱਖਰ ਗਿਣ ਥੋੜਾ ਟਾਈਮ ਪੜ੍ਹਿਆ ਕਰੋ, ਪੜ੍ਹਨ ਦੀ ਜ਼ਰੂਰ ਕੋਸ਼ਿਸ਼ ਕਰਿਆ ਕਰੋ। ਮੈਂ ਕਸ਼ਮੀਰ ਸਿੰਘ, Kgtv Haryana ਦੀ ਟੀਮ ਦੇ ਨਾਲ ਮੇਰੇ ਨਾਲ ਕੈਮਰਾਮੈਨ ਵਿਸ਼ਾਲ ਹੰਸ। ਧੰਨਵਾਦ।